ਫਿਰ ਮਾਮਾ ਕਿਰਪਾਲ ਚੰਦ ਦੀ ਵਾਰੀ ਆਈ। ਮਾਮਾ ਕਿਰਪਾਲ ਚੰਦ ਮਾਤਾ ਗੁਜਰੀ ਜੀ ਦਾ ਛੋਟਾ ਭਰਾ ਸੀ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਹ ਉਹਨਾਂ ਦੀ ਫੌਜ ਵਿੱਚ ਭਰਤੀ ਹੋਇਆ ਸੀ। ਉਹ ਬੜਾ ਵੱਡਾ ਸੂਰਮਾ ਸੀ। ਹੁਣ ਉਹਨੇ ਆਪਣਾ ਘੋੜਾ ਦੌੜਾਇਆ ਏ। ਉਹਨੇ ਸਾਰੇ ਪ੍ਰਕਾਰ ਦੇ ਸ਼ਸਤਰ ਚਲਾਏ ਆ। ਘੋੜੇ ਤੋਂ ਨੇਜਾ ਕਿਵੇਂ ਮਾਰੀਦਾ ਏ, ਤੀਰ ਕਿਵੇਂ ਮਾਰੀਦਾ ਏ, ਗੋਲੀ ਕਿਵੇਂ ਮਾਰੀਦੀ ਏ, ਇਹ ਸਾਰੀ ਸ਼ਸਤਰ ਵਿਦਿਆ ਉਹਨੇ ਸਿਖਾਈ ਏ। ਉਸਨੇ ਆਪਣਾ ਚੰਚਲ ਘੋੜਾ ਕਈ ਤਰ੍ਹਾਂ ਫੇਰਿਆ ਏ। ਮਾਮਾ ਕਿਰਪਾਲ ਚੰਦ ਨੇ ਸਾਰੇ ਦਾਅ ਪੇਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਸਿੱਖੇ ਸਨ। ਉਹਨੇ ਯੋਧਿਆਂ ਦੇ ਸਾਰੇ ਕੌਤਕ ਕਰਕੇ ਦਿਖਾਏ ਨੇ। ਉਹਨੇ ਆਪਣੀ ਵਿਦਿਆ ਦੇ ਸਭ ਤਰ੍ਹਾਂ ਦੇ ਕਰਤੱਵ ਕਲਗੀਧਰ ਪਾਤਸ਼ਾਹ ਜੀ ਨੂੰ ਦਿਖਾਏ ਨੇ। ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਖੁਸ਼ ਕਰ ਦਿੱਤਾ। ਕਲਗੀਧਰ ਪਾਤਸ਼ਾਹ ਜੀ ਨੇ ਸਭ ਦੇ ਕੌਤਕ ਦੇਖੇ ਤੇ ਉਹਨਾਂ ਨੇ ਕਿਹਾ ਕਿ ਹੁਣ ਸਾਡੀ ਵਾਰੀ ਏ। ਕਲਗੀਧਰ ਪਾਤਸ਼ਾਹ ਜੀ ਦਾ ਘੋੜਾ ਬਹੁਤ ਤੇਜ਼ ਦੌੜਨ ਲੱਗ ਗਿਆ। ਉਹ ਲੰਮੀਆਂ ਉੱਚੀਆਂ ਛਾਲਾਂ ਮਾਰਦਾ ਹੋਇਆ ਹਵਾ ਨੂੰ ਕੱਢਦਾ ਜਾ ਰਿਹਾ ਸੀ। ਮਹਾਰਾਜ ਦੌੜਦੇ ਹੋਏ ਘੋੜੇ ਤੋਂ ਤੀਰ ਨਿਸ਼ਾਨੇ ਤੇ ਮਾਰਦੇ ਹਨ, ਬਰਬਰਸ਼ਾ ਘੁਮਾ ਕੇ ਮਾਰਦੇ ਨੇ ਤੇ ਉਹ ਨਿਸ਼ਾਨੇ ਤੇ ਵੱਜਦਾ ਏ ਤੇ ਆਪਣੇ ਮਿੱਥੇ ਹੋਏ ਨਿਸ਼ਾਨੇ ਤੇ ਗੋਲੀ ਮਾਰਦੇ ਨੇ। ਮਹਾਰਾਜ ਜੀ ਮਿਆਨ ਵਿੱਚੋਂ ਤਲਵਾਰ ਖਿੱਚ ਕੇ ਵਾਰ ਕਿਵੇਂ ਰੋਕੀਦੇ ਨੇ, ਕਿਵੇਂ ਕਰੀਦੇ ਨੇ, ਇਹ ਸਾਰੀ ਕਵਾਇਦ ਆਪਣੇ ਯੋਧਿਆਂ ਕੋਲੋਂ ਕਰਵਾਈ ਤੇ ਆਪ ਵੀ ਕੀਤੀ। ਜਮਨਾ ਦਾ ਕੰਢਾ ਬੜਾ ਸੋਹਣਾ ਲੱਗ ਰਿਹਾ ਏ। ਉਹ ਆਪਣੇ ਯੋਧਿਆਂ ਨੂੰ ਕਹਿਣ ਲੱਗੇ ਕਿ ਜਦੋਂ ਯੁੱਧ ਹੋਵੇਗਾ ਤਾਂ ਅਸੀਂ ਆਪਣੇ ਵੈਰੀਆਂ ਨੂੰ ਐਦਾਂ ਹੀ ਮਾਰਾਂਗੇ। ਗੁਰੂ ਸਾਹਿਬ ਜੀ ਹੌਲੀ-ਹੌਲੀ ਘੋੜੇ ਨੂੰ ਦੌੜਾਉਂਦੇ ਰਹੇ ਤੇ ਨਾਲ ਹੀ ਸ਼ਸਤਰ ਵਿਦਿਆ ਦੇ ਅਭਿਆਸ ਕਰਦੇ ਰਹੇ। ਉਹ ਜਮਨਾ ਦੇ ਕੰਢੇ-ਕੰਢੇ ਚੱਲਦੇ ਰਹੇ ਤੇ ਜਿੱਥੇ ਕਿਸ਼ਤੀਆਂ ਦਾ ਘਾਟ ਬਣਿਆ ਸੀ, ਉੱਥੇ ਸਤਿਗੁਰਾਂ ਜੀ ਨੇ ਆਪਣਾ ਘੋੜਾ ਰੋਕ ਲਿਆ ਏ। ਕਲਗੀਧਰ ਪਾਤਸ਼ਾਹ ਜੀ ਘੋੜੇ ਤੋਂ ਉਤਰ ਗਏ ਤੇ ਥੱਲੇ ਖਲੋ ਗਏ। ਜਮਨਾ ਦਾ ਨੀਲਾ ਜਲ ਤੇ ਹਰੇ ਹਰੇ ਪੇੜ ਪੌਦੇ ਬੜੇ ਸੋਹਣੇ ਲੱਗ ਰਹੇ ਨੇ। ਮਹਾਰਾਜ ਜੀ ਸਾਫ਼ ਸੁਥਰੀ ਜਮਨਾ ਦੇ ਕੰਢੇ ਤੇ ਉਤਰੇ ਹਨ। ਜਮਨਾ ਨੂੰ ਪਾਪ ਨਾਸ਼ਨੀ ਜਮਨਾ ਕਹਿੰਦੇ ਨੇ। ਕਹਿੰਦੇ ਜਿਹਦੇ ਇਸ਼ਨਾਨ ਨਾਲ ਪਾਪ ਕੱਟੇ ਜਾਂਦੇ ਨੇ। ਦਸਵੇਂ ਜਾਮੇ ਵਿੱਚ ਮਹਾਰਾਜ ਜੀ ਨੇ ਪੌਂਟਾ ਸਾਹਿਬ ਉਸ ਦੇ ਕੰਢੇ ਤੇ ਵਸਾਇਆ ਹੈ। ਉਹ ਜਮਨਾ ਦਾ ਦਰਸ਼ਨ ਕਰਕੇ ਹੀ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਮਲਾਹਾਂ ਨੇ ਦੇਖਿਆ ਹੈ ਕਿ ਕਲਗੀਧਰ ਪਾਤਸ਼ਾਹ ਜੀ ਆਪਣੇ ਸਾਥੀਆਂ ਨਾਲ ਆਏ ਨੇ। ਮਹਾਰਾਜ ਜੀ ਬੇੜੀ ਵਿੱਚ ਬੈਠ ਕੇ ਨੌਕਾ ਦੀ ਸੈਰ ਕਰਨ ਗਏ ਆ। ਉਹ ਆਪਣੀਆਂ ਬੇੜੀਆਂ ਮਹਾਰਾਜ ਦੇ ਕੋਲ ਲੈ ਆਏ।